ਸਭ ਤੋਂ ਪਹਿਲਾਂ ਮੇਰੀ ਸਾਰੀ ਪਿਆਰੀ ਸੰਗਤ ਨੂੰ Waheguru Ji ਕਾ ਖਾਲਸਾ, ਸ੍ਰੀ Waheguru Ji ਕੀ ਫਤਿਹ। ਅੱਜ ਅਸੀਂ ਇੱਕ ਇੱਕ ਅਜਿਹੇ ਡੂੰਘੇ ਵਿਚਾਰ ਉੱਤੇ ਗੱਲ ਕਰਨ ਜਾ ਰਹੇ ਹਾਂ, ਜੇ ਰੱਬ ਨਹੀਂ ਤਾਂ ਜ਼ਿਕਰ ਕਿਉਂ, ਜੇ ਰੱਬ ਹੈ ਤਾਂ ਫਿਕਰ ਕਿਉਂ? ਇਹ ਵਾਕ ਬੜਾ ਸੌਖਾ ਲੱਗਦਾ ਹੈ, ਪਰ ਜੀਵਨ ਨੂੰ ਬਦਲ ਦੇਣ ਵਾਲਾ ਹੈ। ਅਕਸਰ ਮਨੁੱਖ ਕਹਿੰਦਾ ਹੈ ਕਿ ਰੱਬ ਹੈ ਹੀ ਨਹੀਂ, ਪਰ ਜਦੋਂ ਦੁੱਖ ਆਉਂਦਾ ਹੈ ਤਾਂ ਉਹੀ ਰੱਬ ਨੂੰ ਦੋਸ਼ ਦਿੰਦਾ ਏ ਕਿ ਪਰਮਾਤਮਾ ਰੱਬਾ, ਤੂੰ ਮੇਰੀ ਕਿਸਮਤ 'ਚ ਇੰਨੇ ਦੁੱਖ ਕਿਉਂ ਲਿਖੇ, ਤੂੰ ਮੇਰੇ ਨਾਲ ਇਹ ਕਿਉਂ ਕੀਤਾ, ਤੂੰ ਮੇਰੇ ਨਾਲ ਉਹ ਕਿਉਂ ਕੀਤਾ। ਇੱਥੋਂ ਇਹ ਸਾਬਤ ਹੁੰਦਾ ਏ ਕਿ ਮਨੁੱਖ ਰੱਬ ਨੂੰ ਦਿਲ ਦੀ ਗਹਿਰਾਈ ਵਿੱਚ ਮੰਨਦਾ ਹੈ, ਪਰ ਅਹੰਕਾਰ ਜਾਂ ਸ਼ੱਕ ਕਾਰਨ ਇਨਕਾਰ ਕਰਦਾ ਹੈ। ਮਤਲਬ ਕਿ ਮਨੁੱਖ ਦੇ ਦਿਲ ਵਿੱਚ ਕਿਤੇ ਨਾ ਕਿਤੇ ਰੱਬ ਲਈ ਜਗ੍ਹਾ ਹੈਗੀ ਆ, ਪਰ ਉਸ ਦਾ ਮਨ ਨਹੀਂ ਮੰਨਦਾ ਰੱਬ ਨੂੰ ਮੰਨਣ ਲਈ। ਜੇ ਅਸੀਂ ਇਹ ਮੰਨ ਲਈਏ ਕਿ ਰੱਬ ਹੈ ਤਾਂ ਫਿਰ ਚਿੰਤਾ ਕਿਉਂ? ਗੁਰੂ ਸਾਹਿਬ ਸਾਨੂੰ ਆਖਦੇ ਹਨ, ਜੋ ਤੁਧ ਭਾਵੇ ਸਾਈ ਭਲੀ ਕਾਰ। ਜੋ ਕੁਝ ਕਰਦਾ ਹੈ ਉਹ ਸਾਡੀ ਭਲਾਈ ਲਈ ਹੀ ਕਰਦਾ ਹੈ। ਇਸ ਨਾਲ ਸੰਬੰਧਿਤ ਮੈਂ ਤੁਹਾਨੂੰ ਇੱਕ ਕਹਾਣੀ ਦੱਸਾਂਗੀ। ਵੀਡੀਓ ਨੂੰ ਸਕਿੱਪ ਕਰਕੇ ਨਾ ਵੇਖਿਓ, ਪੂਰਾ ਵੇਖਿਓ, ਸੁਣਿਓ ਪੂਰਾ। ਇਹਦੇ ਵਿੱਚ ਤੁਹਾਨੂੰ ਕੁਝ ਸਿੱਖਣ ਲਈ ਹੀ ਮਿਲੇਗਾ। ਇੱਕ ਗਰੀਬ ਕਿਸਾਨ ਸੀ, ਸਦਾ ਫਿਕਰ ਕਰਦਾ ਰਹਿੰਦਾ ਸੀ ਕਿ ਮੇਰੇ ਬੱਚੇ ਕੀ ਖਾਣਗੇ, ਕਿਵੇਂ ਸਾਡਾ ਗੁਜ਼ਾਰਾ ਹੋਏਗਾ, ਕਿਵੇਂ ਸਾਡਾ ਦਿਨ ਲੰਘੇਗਾ। ਇੱਕ ਦਿਨ ਉਸਨੂੰ ਗੁਰਮੁਖ ਮਿਲਦਾ, ਕੋਈ ਸਿੱਖ ਗੁਰਮੁਖ ਮਿਲਦਾ। ਉਹਨੇ ਪੁੱਛਿਆ, ਬਾਬਾ ਜੀ, ਰੱਬ ਕਿਉਂ ਮੇਰੀ ਸੁਣਦਾ ਨਹੀਂ? ਬਾਬਾ ਜੀ ਹੱਸ ਕੇ ਬੋਲੇ, ਜੇ ਤੂੰ ਮੰਨਦਾ ਹੈ ਕਿ ਰੱਬ ਨਹੀਂ ਤਾਂ ਫਿਰ ਰੌਲਾ ਕਿਉਂ ਪਾਇਆ? ਜੇ ਮੰਨਦਾ ਹੈ ਰੱਬ ਹੈ, ਫਿਰ ਫਿਕਰ ਕਿਉਂ ਕਰਦਾ? ਉਹ ਆਪੇ ਹੀ ਤੇਰੀ ਭਲੀ ਕਰੇਗਾ। ਜੇ ਆਪਾਂ ਨੂੰ ਉਸਨੇ ਦੁਨੀਆ ਤੇ ਭੇਜਿਆ ਏ ਤਾਂ ਉਹ ਆਪਣੇ ਖਾਣ ਪੀਣ ਦਾ ਵੀ ਬੰਦੋਬਸਤ ਜਾਂ ਆਪਣੇ ਆਪ ਹੀ ਕਰ ਦੇਗਾ। ਉਸ ਦਿਨ ਤੋਂ ਕਿਸਾਨ ਨੇ ਫਿਕਰ ਛੱਡਤੀ ਅਤੇ ਨਾਮ ਜਪਣ ਲੱਗ ਪਿਆ। ਹੌਲੀ ਹੌਲੀ ਉਹਦਾ ਘਰ ਵੀ ਚੰਗਾ ਹੋਇਆ, ਮਨ ਵੀ ਸ਼ਾਂਤ ਹੋ ਗਿਆ, ਉਹਦੇ ਘਰ ਵਿੱਚ ਬਰਕਤ ਵੀ ਹੋਣ ਲੱਗ ਗਈ ਤੇ ਉਸ ਨੂੰ ਦੋਨੇ ਟਾਈਮ ਦਾ ਖਾਣਾ ਵੀ ਮਿਲਿਆ, ਉਸਦੇ ਬੱਚਿਆਂ ਨੂੰ ਵੀ ਮਿਲਿਆ। ਫਿਕਰ ਮਨੁੱਖ ਨੂੰ ਅੰਦਰੋਂ ਅੰਦਰ ਖਾ ਜਾਂਦੀ ਆ। ਗੁਰੂ ਸਾਹਿਬ ਫਰਮਾਉਂਦੇ ਨੇ, ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ। ਚਿੰਤਾ ਕਦੇ ਵੀ ਸਮੱਸਿਆ ਦਾ ਹੱਲ ਨਹੀਂ ਕਰਦੀ। ਭਰੋਸਾ ਅਤੇ ਅਰਦਾਸ ਹੀ ਮਨੁੱਖ ਨੂੰ ਹੌਸਲਾ ਦਿੰਦੀ ਹੈ, ਕਿਉਂਕਿ ਜੇ ਆਪਾਂ ਚਿੰਤਾ ਕਰਦੇ ਹਾਂ ਤਾਂ ਉਹ ਆਪਣੇ ਅੰਦਰ ਕਈ ਬਿਮਾਰੀਆਂ ਨੂੰ ਪੈਦਾ ਕਰਦੀ ਆ। ਸੋ ਸਾਧ ਸੰਗਤ ਜੀਓ, ਚਿੰਤਾ ਨਹੀਂ ਕਰਨੀ ਚਾਹੀਦੀ। ਜੋ ਰੱਬ ਨੇ ਆਪਣੀ ਕਿਸਮਤ 'ਚ ਹੈ ਮਿਲਣਾ ਏ, ਉਹ ਮਿਲ ਕੇ ਹੀ ਰਹਿਣਾ ਏ।
ਜਦੋਂ ਅਸੀਂ ਬੀਜ ਬੀਜਦੇ ਹਾਂ ਤਾਂ ਭਰੋਸਾ ਕਰਦੇ ਹਾਂ ਕਿ ਫਸਲ ਨਿਕਲੇਗੀ, ਤਾਂ ਜੀਵਨ ਵਿੱਚ ਰੱਬ ਉੱਤੇ ਭਰੋਸਾ ਕਿਉਂ ਨਹੀਂ ਕਰਦੇ? ਜਦੋਂ ਅਸੀਂ ਹਵਾਈ ਜਹਾਜ਼ 'ਚ ਬੈਠਦੇ ਹਾਂ ਤਾਂ ਆਪਾਂ ਪਾਇਲਟ ਨੂੰ ਬਿਨਾਂ ਦੇਖੇ ਉਸ 'ਤੇ ਭਰੋਸਾ ਕਰ ਲੈਂਦੇ ਹਾਂ, ਤਾਂ ਫਿਰ ਆਪਾਂ ਸਿਰਜਣਹਾਰ ਰੱਬ ਉੱਤੇ ਕਿਉਂ ਨਹੀਂ ਕਰਦੇ? ਆਪਾਂ ਨੂੰ ਕਿਉਂ ਯਕੀਨ ਨਹੀਂ ਹੁੰਦਾ ਕਿ ਰੱਬ ਜੋ ਸਾਡੇ ਲਈ ਕਰੇਗਾ ਭਲਾ ਹੀ ਕਰੇਗਾ? ਆਪਾਂ ਉਹਦੇ ਦੁਸ਼ਮਣ ਥੋੜ੍ਹਾ ਹਾਂ। ਆਪਾਂ ਨੂੰ ਉਹਨੇ ਸਿਰਜਿਆ ਏ, ਜਨਮ ਦਿੱਤਾ ਏ, ਫਿਰ ਉਹ ਆਪਣਾ ਮਾੜਾ ਕਰਕੇ ਕਿਤੇ ਖੁਸ਼ ਹੁੰਦਾ ਹੋਊਗਾ? ਉਹ ਤਾਂ ਆਪਣੀ ਕਿਸਮਤ 'ਚ ਜੋ ਜਿਵੇਂ ਆਪਾਂ ਨੂੰ ਮਿਲਣਾ ਹੈ, ਜਿੱਥੇ ਮਿਲਣਾ ਹੈ, ਉਹ ਮਿਲ ਕੇ ਹੀ ਰਹਿਣਾ ਏ। ਜੇ ਰੱਬ ਨਹੀਂ ਤਾਂ ਫਿਰ ਆਪਾਂ ਉਹਦਾ ਜ਼ਿਕਰ ਨਹੀਂ ਆਪਾਂ ਨੂੰ ਕਰਨਾ ਚਾਹੀਦਾ। ਜੇ ਰੱਬ ਹੈਗਾ ਫਿਰ ਆਪਾਂ ਨੂੰ ਉਹਦੀ ਫਿਕਰ ਨਹੀਂ ਕਰਨੀ ਚਾਹੀਦੀ। ਮਨੁੱਖ ਨੂੰ ਸਿਰਫ Satnam Waheguru ਦਾ ਜਾਪ ਅਤੇ ਗੁਰਬਾਣੀ ਤੇ ਅਮਲ ਕਰਨ ਦੀ ਲੋੜ ਹੁੰਦੀ ਹੈ। ਹਮੇਸ਼ਾ ਅਮਲ ਕਰੋ, ਜਿੱਥੇ ਭਰੋਸਾ ਹੈ ਉੱਥੇ ਹੀ ਸ਼ਾਂਤੀ ਹੈ। ਸੰਗਤ ਜੀ, ਆਓ ਅਸੀਂ ਫਿਕਰਾਂ ਨੂੰ ਛੱਡੀਏ, ਭਰੋਸੇ ਨਾਲ ਨਾਮ ਜਪੀਏ, Satnam Waheguru, ਇਹੀ ਸਾਡੀ ਅਸਲੀ ਤਾਕਤ ਹੈ। ਸਾਨੂੰ ਕਦੇ ਵੀ ਰੱਬ ਦੀ ਬਖਸ਼ੀ ਹੋਈ ਜ਼ਿੰਦਗੀ ਤੇ, ਰੱਬ ਵੱਲੋਂ ਕੀਤੀ ਹੋਈ ਕਿਰਪਾ ਤੇ, ਜਾਂ ਇਹ ਸੋਚ ਕੇ ਕਿ ਮੇਰੇ ਕੋਲ ਇਹ ਚੀਜ਼ ਨਹੀਂ ਹੈਗੀ, ਉਹਦੇ ਕੋਲ ਚੀਜ਼ ਹੈਗੀ ਆ, ਸਾਨੂੰ ਕਿਸੇ ਨਾਲ ਆਪਣੀ ਤੁਲਨਾ ਨਹੀਂ ਕਰਨੀ ਚਾਹੀਦੀ। ਆਪਣੇ ਨਸੀਬ ਵਿੱਚ ਜਿੰਨਾ ਕੁ ਰੱਬ ਨੇ ਲਿਖਿਆ ਏ, ਉਹ ਆਪਾਂ ਨੂੰ ਜ਼ਰੂਰ ਮਿਲੇਗਾ। ਕਿਸੇ ਵੱਲ ਵੇਖ ਕੇ ਸਾਨੂੰ ਆਪਣਾ ਕੱਚਾ ਨਹੀਂ ਢੋਣਾ ਚਾਹੀਦਾ। ਬਸ ਮੁੱਕਦੀ ਗੱਲ ਇਹੀ ਕਵਾਂਗੀ ਕਿ Rabb Te Bharosa ਰੱਖੋ, ਉਹੀ ਆਪਾਂ ਨੂੰ ਬਣਾਉਣ ਵਾਲਾ ਏ, ਉਹੀ ਆਪਾਂ ਨੂੰ ਖਵਾਉਣ ਵਾਲਾ ਏ। ਉਸ ਤੋਂ ਉੱਪਰ, ਉਸ ਤੋਂ ਬਿਨਾਂ ਕੁਝ ਵੀ ਨਹੀਂ। Waheguru Ji ਕਾ ਖਾਲਸਾ, ਸ੍ਰੀ Waheguru Ji ਕੀ ਫਤਿਹ।